ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕੀ ਹੈਗੀ ਆ? ਇਹ ਸਵਾਲ ਸਭ ਤੋਂ ਵੱਡਾ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਉੱਠ ਰਿਹਾ, ਕਿਉਂਕਿ ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ। ਲੇਕਿਨ ਇੱਕ ਮੰਗ ਕੀਤੀ ਜਾ ਰਹੀ ਹੈ ਜਥੇਬੰਦੀਆਂ ਵੱਲੋਂ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚੋਂ ਇੰਡੀਆ ਬਾਹਰ ਆਵੇ। ਹੁਣ ਇਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਹੈ ਕੀ ਹੈ, ਇਸੇ ਬਾਰੇ ਸਮਝਣ ਲਈ ਅਸੀਂ ਗੱਲਬਾਤ ਕਰਦੇ ਹਾਂ। ਐਕਸਪਰਟ ਸਾਡੇ ਨਾਲ ਹੈਗੇ ਨੇ ਡਾਕਟਰ ਸਤਨਾਮ ਜੀ, ਇਹਨਾਂ ਗੱਲਬਾਤ ਕਰਦੇ ਹਾਂ, ਕਿਸਾਨੀ ਦੇ ਬੜੇ ਚੰਗੇ ਮਾਹਰ ਨੇ। ਸਤਨਾਮ ਜੀ, ਪਹਿਲਾਂ ਤਾਂ ਕਿਵੇਂ ਸਮਝਦੇ ਹੋ ਇਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਚੱਕਰ ਨੂੰ, ਆਖਿਰਕਾਰ ਹੈ ਕੀ?
ਵੇਖੋ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਇਹ ਆ ਵੀ ਸਾਰੀ ਦੁਨੀਆ ਦਾ ਜਿਹੜਾ ਲੈਣਾ ਦੇਣਾ ਇੱਕ ਮੁਲਕ ਚੋਂ ਦੂਜੇ 'ਚ ਜਾਣਾ ਵਾ। ਇਹ ਇਕੱਲਾ ਐਗਰੀਕਲਚਰ ਨਹੀਂ, ਇੰਡਸਟਰੀ, ਹੋਰ ਜਿੰਨੀਆਂ ਗੁੱਡਜ਼ ਨੇ ਸਾਰਿਆਂ ਦੇ ਵਿੱਚ ਆ। ਇਹ 1995 ਚ ਆਣ ਕੇ ਐਗਰੀਕਲਚਰ ਨੂੰ ਇਹ ਸ਼ਾਮਲ ਕਰ ਲਿਆ। ਅਸੀਂ ਜਦੋਂ ਕਾਲਜਾਂ ਚੋਂ ਆਏ ਹੋਏ ਆ, ਉਹਦੇ ਬਾਰੇ ਪੜ੍ਹਿਆ ਸੀ। ਪਹਿਲਾਂ ਗੈਟ ਹੁੰਦਾ ਸੀ, General Agreement on Tariff and Trade, ਵੀ ਕੋਈ ਚੀਜ਼ ਇੱਕ ਦੇਸ਼ ਚੋਂ ਦੂਜੇ 'ਚ ਜਾਂਦੀ ਆ, ਉਹਦੇ ਤੇ ਇੰਨਾ ਜਿਹੜਾ ਉਹ ਟੈਰਿਫ ਲੱਗੇ, ਇੰਨੀ ਡਿਊਟੀ ਲੱਗੇ, ਵਗੈਰਾ ਵਗੈਰਾ ਸੀ ਉਹ, ਪਰ ਉਹਦੇ 'ਚ ਐਗਰੀਕਲਚਰ ਸ਼ਾਮਲ ਨਹੀਂ ਸੀ। ਇਹ ਬੜੀ ਵੱਡੀ ਵੱਡੀ ਗੱਲ ਸੀ।
ਅੱਛਾ, ਇਹ ਕਦੋਂ ਦੀ ਗੱਲ ਕਰਦੇ ਹੋ?
ਠੀਕ ਸੀ। ਇਹ ਆਣ ਕੇ 1995 ਦੇ ਵਿੱਚ, ਕਿਉਂਕਿ ਸੈਕੰਡ ਵਰਲਡ ਵਾਰ ਜਦੋਂ ਬਣੀ ਆ, ਉਦੋਂ ਹੀ ਇਹ ਗੈਟ ਬਣਿਆ, General Agreement on Tariff and Trade ਪਿਆ ਜਦੋਂ ਸਾਰੇ ਸੰਸਾਰ ਦੇ ਵਿੱਚ।
ਇਹ ਕਦੋਂ? ਹੂੰ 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 ਹੂੰ
ਫਿਰ ਇਹ ਜਿਹੜੇ ਇਹਨਾਂ ਨੂੰ ਧੱਕਾ ਲੱਗਾ, ਜਿਹੜੇ ਕਾਰਪੋਰੇਟ ਸੈਕਟਰ, ਇਹਨਾਂ ਕਿਹਾ ਵੀ ਕੋਈ ਐਸਾ ਤਰੀਕਾ ਲੱਭੀਏ ਜਿਹਦੇ ਨਾਲ ਅਸੀਂ ਦੁਨੀਆ ਦੀ ਜਿਹੜੀ ਆ ਆਪਣੇ ਹੱਥ 'ਚ ਵਪਾਰ ਕਰ ਲਈਏ। ਅੱਜ ਕੱਲ੍ਹ ਵਪਾਰ ਦਾ ਹੀ ਵੱਡਾ ਮਸਲਾ, ਮੰਡੀਆਂ ਨੂੰ ਕਾਬੂ ਕਰ ਲਈਏ, ਵਪਾਰ ਨੂੰ ਕਰ ਲਈਏ।
ਹੂੰ ਹੂੰ
ਨਹੀਂ ਤੇ ਪਹਿਲਾਂ ਹੁੰਦਾ ਸੀਗਾ ਵੀ ਕਿਸੇ ਕੰਟਰੀ ਨੇ ਕਿਸੇ ਕੋਈ ਚੀਜ਼ ਲੈਣੀ ਆ, ਉਹਨੂੰ ਕੋਈ ਦੇਣੀ ਆ, ਇਹਦੇ ਤੇ ਕੋਈ ਇਸ ਤਰ੍ਹਾਂ ਦਾ ਬੰਦਿਸ਼ ਨਹੀਂ ਸੀ ਹੁੰਦੀ।
ਹੂੰ ਹੂੰ
ਆ ਹੁਣ ਵੀ ਤੁਸੀਂ ਵੇਖਿਆ ਨਾ, ਰੂਸ ਕੋਲੋਂ ਅਸੀਂ ਤੇਲ ਲਿਆ ਵਾ, ਉਹਨੇ ਤੇਲ ਸਾਡੀ ਇਹ ਉਹਨਾਂ ਦੀ ਆਪਸ ਵਿੱਚ ਸਾਡਾ ਐਗਰੀਮੈਂਟ ਹੋ ਗਿਆ ਵੀ ਅਸੀਂ ਰੁਪਈਆਂ ਵਿੱਚ ਲਵਾਂਗੇ।
ਹੂੰ ਹੂੰ ਹੂੰ
ਅਸੀਂ ਰੁਪਈਏ ਦਿੱਤੇ, ਉਹਨਾਂ ਸਾਨੂੰ ਤੇਲ ਦਿੱਤਾ।
ਹੂੰ
ਨਹੀਂ ਤੇ ਜੇ ਉਹ ਰੂਸ ਨਾ ਮੰਨਦਾ, ਪਹਿਲਾਂ ਅਸੀਂ ਅਮਰੀਕਾ ਕੋਲ ਜਾਣਾ ਸੀ, ਰੁਪਈਏ ਦੇ ਕੇ 84 ਦਾ ਡਾਲਰ ਖਰੀਦਣਾ ਸੀ ਤੇ ਫੇਰ ਉਹ ਲੈਣਾ ਸੀ।
ਹੂੰ ਅੱਛਾ।
ਇਹ ਜਿਹੜਾ 1995 ਦੇ ਵਿੱਚ ਐਗਰੀਕਲਚਰ ਨੂੰ ਸ਼ਾਮਲ ਕਰ ਲਿਆ, ਇਹਦੇ ਨਾਲ ਸਾਡੇ ਕਿਸਾਨਾਂ ਦੀ ਤਬਾਹੀ ਹੋ ਗਈ।
ਹੂੰ
ਇਹਦੇ ਨਾਲ ਜਿਹੜਾ ਵਾ ਐਗਰੀਕਲਚਰ ਦੇ ਵਿੱਚ ਜਿਹੜਾ ਇੰਡੀਆ ਵੇਖੋ, 140 ਕਰੋੜ ਦੀ ਪਾਪੂਲੇਸ਼ਨ ਹੈ, ਸਵੇਰੇ ਉੱਠ ਕੇ ਹਰ ਇੱਕ ਨੂੰ ਅਨਾਜ ਚਾਹੀਦਾ।
ਹੂੰ ਹੂੰ
ਇਹ ਸਿਸਟਮ ਜਿਹੜਾ ਵਾ, ਇਹ ਸਿਸਟਮ ਦੇ ਉੱਤੇ ਇੱਕ ਬੈਰੀਅਰ ਲੱਗ ਗਿਆ ਲੈਣ ਦੇਣ ਦੇ ਵਿੱਚ। ਇਹ ਅੱਜ ਸਾਡਾ ਭਾਰਤ ਜਿਹੜਾ ਵਾ ਨੰਬਰ 2 ਤੇ ਆ ਫੂਡ ਗ੍ਰੇਨ ਪ੍ਰੋਡਕਸ਼ਨ।
ਪਹਿਲੇ ਨੰਬਰ ਤੇ ਕੌਣ ਆ?
ਪਹਿਲੇ ਤੇ ਅਮਰੀਕਾ ਵਾ, 320 ਲੱਖ ਟਨ ਜਿਹੜਾ ਇਹ ਕਣਕ ਤੇ ਝੋਨਾ ਹੀ ਪੈਦਾ ਕਰ ਦਿੰਦਾ ਵਾ।
ਹੂੰ
ਇਸੇ ਤਰ੍ਹਾਂ ਨੰਬਰ 2 ਤੇ ਅਸੀਂ ਦੁਨੀਆ ਦੇ ਵਿੱਚ ਹੈਗੇ ਆ, ਆਹ ਜਿਹੜੀਆਂ ਵੈਜੀਟੇਬਲ ਵਗੈਰਾ ਇਹਨਾਂ ਦੇ ਵਿੱਚ।
ਇਸੇ ਤਰ੍ਹਾਂ ਨੰਬਰ 2 ਦੇ ਉੱਤੇ ਦੁੱਧ ਵਿੱਚ ਆ, ਕਦੀ ਇੱਕ ਤੇ ਵੀ ਆ ਜਾਂਦੇ ਦੁੱਧ ਦੇ ਵਿੱਚ, ਜਦੋਂ ਦੁੱਧ ਦੇ ਵਿੱਚ ਇਹਨੇ ਹਾਂ ਬਹੁਤਾ, ਹਾਂ, ਇਸ ਕਰਕੇ।
ਬਹੁਤਾਤ ਹੋ ਜਾਂਦੀ।
ਸੋ ਮੇਰਾ ਭਾਵ ਇਹ ਕਹਿਣ ਦਾ ਵੀ ਇਹ ਜਿਹੜਾ ਵਾ, ਇਹਦੇ ਵਿੱਚੋਂ ਹੀ ਗਾਂਹ ਟ੍ਰੇਡ ਜਿਹੜੇ ਨਿਕਲੇ ਆ, ਆ ਜਿਹੜਾ ਜਿੰਨਾ ਹੁਣ ਸਾਡਾ ਕਾਲੇ ਕਾਨੂੰਨਾਂ ਦਾ ਜੇ ਉਹ ਸਾਰਾ ਜਿਹੜਾ WTO, ਅਸੀਂ ਉਸ ਵੇਲੇ ਵੀ ਜਦੋਂ ਹਿੰਦੁਸਤਾਨ ਵਿੱਚ ਗਿਆ 1995 ਵਿੱਚ, ਉਦੋਂ ਇਹ 65 66 ਮੁਲਕ ਸੀ, ਇਹ ਵੀ ਵਿੱਚ ਸ਼ਾਮਲ ਹੋ ਗਿਆ। ਇਸ ਵੇਲੇ ਦੇ ਮੁਲਕ ਜਿਹੜੇ 160 ਦੇ ਲਾਗੇ ਚਲੇ ਗਏ, ਸਾਰੀ ਦੁਨੀਆ ਹੀ ਇਹਦੇ ਵਿੱਚ ਆ ਗਈ। ਇਹਦੇ ਵਿੱਚ ਪ੍ਰੈਸ਼ਰ ਹੁੰਦਾ ਵਾ। ਹੁਣ ਮਿਸਾਲ ਦੇ ਤੌਰ ਤੇ WTO ਦੇ ਵਿੱਚ ਸੀਗਾ ਵੀ ਐਤਕੀ ਭਾਰਤ ਨੇ ਉੱਤੋਂ ਕਾਰਪੋਰੇਟ ਦਾ ਪ੍ਰੈਸ਼ਰ ਪਿਆ, ਉਹਨਾਂ ਕਿਹਾ ਵੀ ਜਿਹੜੀ ਬਾਸਮਤੀ ਆ, ਉਹ ਇਹਦੇ ਕਾਰਪੋਰੇਸ਼ਨ ਸੈਕਟਰ ਨੇ ਕਿਹਾ ਵੀ ਜੇ ਤੁਸੀਂ ਇਹ ਬਾਹਰ ਭੇਜ ਦਿੱਤੀ ਤੇ ਅਸੀਂ ਲੋਕਾਂ ਕੋਲ ਲੈ ਨਹੀਂ ਸਕਣਾ। ਇਹਨੇ ਫਿਰ ਆਪਣੇ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ, ਉਹਦੇ ਤੇ ਕਹਿ ਤਾ ਵੀ ਜਿਹੜੇ $1250 ਤੋਂ ਇਹ ਜਿਹੜਾ ਵਾ ਟਨ ਤੋਂ ਜੇ ਕੋਈ ਘੱਟ ਬਾਹਰ ਭੇਜੂਗਾ ਤਾਂ ਅਸੀਂ ਉਹਨੂੰ ਜਾਣ ਨਹੀਂ ਦੇਣਾ। ਇਹ ਹੀ WTO tariff and trade ਹੈ। ਜਿੰਨਾ ਅਸੀਂ ਫੂਡ ਖਾਂਦੇ ਆ ਸਾਲ ਵਿੱਚ, ਉਹਦਾ 7-8% ਤੋਂ ਲੈ ਕੇ 10% ਤੱਕ ਸਾਨੂੰ ਬਾਹਰੋਂ ਮੰਗਾਉਣਾ ਪਈ ਜਾਂਦਾ, ਭਾਵੇਂ ਅਸੀਂ ਸਰਪਲਸ ਹੋਈਏ ਫਿਰ ਵੀ ਮੰਗਾਉਣਾ।
ਫਿਰ ਵੀ ਮੰਗਾਉਣਾ ਪੈਂਦਾ।
ਇਹ ਆ ਜਾਣੀ ਕੰਡੀਸ਼ਨਾਂ ਜਿਹੜੀਆਂ।
ਅੱਛਾ ਅੱਛਾ, ਉਹ ਕਹਿੰਦੇ ਵੀ ਬਾਹਰੋਂ ਮੰਗਾਉਣਾ ਹੀ ਮੰਗਾਉਣਾ, ਚਾਹੇ ਤੁਹਾਡੇ ਕੋਲ ਜਿੰਨਾ ਪਿਆ, ਤੁਹਾਡੇ ਕੋਲ ਸਟਾਕ ਜਿੰਨਾ ਮਰਜ਼ੀ ਗੋਦਾਮਾਂ 'ਚ ਪਿਆ, ਪਰ ਤੁਹਾਨੂੰ 7-8% ਮੰਗਾਉਣਾ।
ਹਾਂ, ਮੰਗਾਉਣਾ ਮੰਗਾਉਣਾ ਜਾਨੀ ਉਹ ਨਾ ਜਿੰਨਾ ਤੁਸੀਂ ਖਾਂਦੇ ਜੇ ਨਾ, ਜਿੰਨੀ ਕੰਜੰਪਸ਼ਨ ਹੈ ਤੁਹਾਡੀ, ਉਹ ਲੁਕਦੀ ਨਹੀਂ ਕਿ ਕਿੰਨੀ ਕੁ ਲੁਕਾ ਲਓਗੇ ਤੁਸੀਂ। ਪਿਛਲੀ ਵਾਰ ਜਦੋਂ ਆਈ ਸੀ, ਅੱਜ ਤੋਂ 2 ਸਾਲ ਪਹਿਲਾਂ ਇਹਦੀ ਮੀਟਿੰਗ ਹੋਈ ਆ 12ਵੀਂ, ਇਹ ਹੁਣ 13ਵੀਂ ਹੋਣੀ ਆ।
ਕਿੰਨੀ ਤਰੀਕ ਨੂੰ?
ਇਹ ਪਿਛਲੀ ਵਾਰ ਹੋਈ ਸੀਗੀ ਇਹ ਜੂਨ ਦੇ ਵਿੱਚ, ਇਹ ਹੁਣ ਹੋ ਰਹੀ ਆ ਇਹ 26, 27, 28 ਤੇ 29 ਫਰਵਰੀ ਨੂੰ।
ਇਸ ਵਾਰੀ ਕਦੋਂ ਆ ਇਸ ਵਾਰੀ?
ਇਹ ਇਹਦੇ ਵਿੱਚ ਅਬੂ ਧਾਬੀ 'ਚ ਅਬੂ 13ਵੀਂ ਮਿਨਿਸਟਰੀਅਲ ਕਾਨਫਰੰਸ ਕਹਿੰਦੇ ਇਹਨੂੰ। ਸਾਰੇ ਦੁਨੀਆ ਦੇ 160 65 ਮੁਲਕ ਰਲਣਗੇ, ਜਿਹਦੇ ਸਾਡਾ ਪਿਊਸ਼ ਗੋਇਲ ਨੇ ਉੱਥੇ ਜਾਣਾ। ਅਸੀਂ ਅੱਜ ਜਿਹੜੇ ਪੁਤਲੇ ਫੂਕਣੇ ਆ 26 ਤਰੀਕ ਨੂੰ WTO ਦੇ, ਉਹ ਇਸੇ ਕਰਕੇ ਫੂਕਣੇ ਵੀ ਇਹਦੇ ਚੋਂ ਬਾਹਰ ਆਓ। ਉਹ ਇਹਦਾ ਭਾਵ ਆ ਵੀ ਅਜੇ ਕੋਈ ਇਹ ਨਹੀਂ ਸਮਝ ਲਓ ਵੀ ਇਹਨਾਂ ਬਾਹਰ ਆ ਜਾਣਾ, ਵੀ ਸਾਡਾ ਇਹਦੇ ਤੇ ਪ੍ਰੈਸ਼ਰ ਆ।
ਆਉਣਾ ਤਾਂ ਬਹੁਤ ਔਖਾ ਹੈ, ਉਹਦੇ ਤੋਂ ਆ ਹੀ ਨਹੀਂ ਸਕਦਾ ਭਾਰਤ ਬਾਹਰ ਕਿਵੇਂ ਆ ਸਕਦਾ?
ਨਹੀਂ ਨਹੀਂ ਜੀ, ਅਸੀਂ ਚਾਹੁੰਦੇ ਆ ਨਹੀਂ, ਜੇ ਪ੍ਰੈਸ਼ਰ ਬਣ ਜੇ ਨਾ, ਦੁਨੀਆ ਦੇ ਵਿੱਚ ਹੈਗਾ mass into acceleration is equal to result. ਜਿੰਨਾ ਮਾਸ ਪੈ ਜੇ। ਮੈਂ ਇੱਥੇ ਥੋੜਾ ਜਿਹਾ ਮੋਰਚੇ ਵੱਲ ਜਾਂਦਾ ਵਾਂ। ਜਦੋਂ ਅਸੀਂ ਮੋਰਚੇ ਦੇ 3 ਕਾਲੇ ਕਾਨੂੰਨ ਸੀ ਨਾ, ਮੈਂ ਪੇਸ਼ ਕੀਤਾ ਸੀ, ਇਹਦੇ ਤੇ ਲੱਖਾਂ ਕਿਸਾਨ ਚਾਹੀਦੇ ਆ। ਮੰਗ ਬਹੁਤ ਵੱਡੀ ਆ, ਇਹ ਛੋਟੀ ਮੋਟੀ ਮੰਗ ਨਹੀਂ ਜੀ। ਇਸ ਤਰ੍ਹਾਂ ਹੀ MSP ਤੇ ਵੀ ਜਿਹੜਾ ਨਾ, ਅੱਗੇ ਜਾ ਕੇ ਮੈਂ ਗੱਲ ਕਰੂੰਗਾ ਇਹਦੇ ਨਾਲ ਜੋੜ ਕੇ, MSP ਦਾ ਵੀ ਇਹੋ ਹੀ ਹਾਲ ਆ। ਬਹੁਤ ਵੱਡਾ ਪ੍ਰੋਗਰਾਮ ਬਣਾਉਣਾ ਪੈਣਾ, ਛੋਟਾ ਨਹੀਂ ਆ ਜਿਸ ਤਰ੍ਹਾਂ ਦੇ ਹੁਣ ਬਣ ਰਿਹਾ, ਉਹ ਅਜੇ ਸਾਡੇ ਕੋਲ ਨਹੀਂ ਬਣ ਪਾ ਰਿਹਾ, ਬਹੁਤ ਵੱਡਾ ਬਣਾ। ਸੋ ਇਹ WTO ਜਿਹੜਾ ਇਹ ਸਾਡੇ ਮੁਲਕ ਵਾਸਤੇ, ਉਹ ਕਹਿੰਦੇ ਆ ਵੀ ਤੁਸੀਂ ਇਹ ਲੋਕਾਂ ਨੂੰ ਅਨਾਜ ਕਿਉਂ ਦਿੰਦੇ ਜੇ,
ਫ੍ਰੀ ਚ ਕਿਉਂ ਦਿੰਦੇ ਹੋ?
ਹਾਂ, ਨਹੀਂ, ਮਾੜਾ ਮਾਟਾ ਭਾਵੇਂ 2-4 ਰੁਪਈਏ ਚ ਦਿਓ, ਵੀ ਤੁਸੀਂ PDS system ਨੂੰ ਤੋੜ ਦਿਓ। ਤੁਸੀਂ WTO ਦੇ ਮੈਂਬਰ ਆ, ਉਹਨਾਂ ਪਾਸ ਕਰਾਇਆ, ਇਹਨਾਂ ਦੇ ਅੰਗੂਠੇ ਲੱਗੇ ਆ। ਇਹ ਹਰ ਵਾਰੀ ਪੀਸ ਕਲੌਜ਼ ਇੱਕ ਇੱਕ ਨਾਂ ਹੀ ਆ ਵੀ ਸਾਨੂੰ ਜਿਸ ਤਰ੍ਹਾਂ ਰਿਆਇਤ ਹੁੰਦੀ ਆ ਨਾ ਕੋਈ ਪੀਸ ਕਲੌਜ਼।
PDF ਉਹਨੂੰ ਵੀ ਥੋੜਾ ਡਿਫਾਈਨ ਕਰ ਦਿਓ ਇਹ।
ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ ਆ ਵੀ ਸਰਕਾਰ ਜਿਹੜੀ ਆ, ਜਿਹੜੀਆਂ ਲੋਕਾਂ ਨੂੰ ਲੋੜੀਂਦੀਆਂ ਚੀਜ਼ਾਂ ਨੇ, ਖਾਸ ਕਰਕੇ ਅਨਾਜ ਆ, ਫਲ ਆ, ਸਬਜ਼ੀਆਂ ਸਾਰੀਆਂ, ਉਹ ਖਰੀਦ ਕੇ ਲੋਕਾਂ ਨੂੰ ਉਹਨਾਂ ਨੂੰ ਸਸਤੇ ਰੇਟਾਂ ਦੇ ਦੇਵੇ।
ਅੱਛਾ, ਫਰੀ ਦਿੰਦੇ।
ਇਹਨੂੰ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਕਹਿੰਦੇ। ਜਿਸ ਤਰ੍ਹਾਂ ਹੁਣ 5 ਕਿਲੋ ਅਨਾਜ ਹੀ ਮਿਲਦਾ, ਇਹ ਨਹੀਂ ਹੈਗਾ। ਮੈਂ ਜਦੋਂ ਪੜ੍ਹਦਾ ਰਿਹਾ ਦੂਜੀ ਤੀਜੀ ਵਿੱਚ, ਉਦੋਂ 20-25 ਚੀਜ਼ਾਂ ਮਿਲਦੀਆਂ ਹੁੰਦੀਆਂ, ਖੰਡ, ਤੇਲ, ਕੱਪੜੇ।
ਉਹ ਕਹਿੰਦੇ ਦਿਓ ਤੁਸੀਂ ਫ੍ਰੀ ਚ ਦਿਓ ਕਿ ਨਾ ਦਿਓ?
ਨਹੀਂ, ਉਹ ਨਾ ਆਂਦੇ ਆ।
ਉਹ ਕਹਿੰਦੇ ਨਾ ਦਿਓ, ਸਸਤਾ ਨਾ ਦਿਓ।
ਨਹੀਂ, ਉਹ ਆਂਦੇ ਵੀ ਤੁਸੀਂ ਇਹ ਦਿਓ ਹੀ ਨਹੀਂ, ਸਿਸਟਮ PDS ਬੰਦ ਕਰੋ।
ਅੱਛਾ, ਬੰਦ ਹੀ ਕਰ ਦਿਓ।
ਪਬਲਿਕ ਨੂੰ ਵੰਡ, ਅਨਾਜ ਵੰਡਣ ਦਾ ਜਾਂ ਹੋਰ ਚੀਜ਼ ਵੰਡਣ ਦਾ, ਇਹਨੂੰ ਬੰਦ ਕਰੋ।
ਦੇਣਾ ਹੀ ਨਹੀਂ, ਉਹ ਕਹਿੰਦੇ ਸਸਤਾ ਕਿਉਂ ਦੇ ਰਹੇ ਹੋ ਤੁਸੀਂ?
ਉਹ ਆਂਦੇ ਦਿਓ ਹੀ ਨਾ ਇਹਨੂੰ। ਫੇਰ ਉਹ ਆਂਦੇ ਸਬਸਿਡੀਆਂ ਕਿਉਂ ਦਿੰਦੇ ਜੀ? ਉਹ ਸਭ
ਸਬਸਿਡੀ ਵੀ ਟੋਟਲ ਬਿਜ਼ਨਸ ਦਾ 10% ਹੀ ਦਿੱਤੀ ਜਾ ਸਕਦੀ ਹੈ, ਕਲੌਜ਼ ਹੈਗਾ ਉਹਦੇ ਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ।
ਮੈਂ ਨਾ ਜੀ, ਉਹ ਕਹਿੰਦੇ ਆ ਵੀ ਸਬਸਿਡੀਆਂ ਬੰਦ ਕਰੋ। ਉਹ ਜਿਹੜੀ ਗ੍ਰੀਨ ਕਲੌਜ਼ ਹੈ ਨਾ ਜਿਹੜੀ ਉਹ ਬਣਾਉਂਦੇ ਆ, ਉਹਦੇ ਵਿੱਚ ਉਹ ਲੋਕਾਂ ਆਪਣਿਆਂ ਨੂੰ ਕਵਰ ਕਰ ਜਾਂਦੇ ਆ, ਬਹੁਤ ਜ਼ਿਆਦੀਆਂ ਸਬਸਿਡੀਆਂ ਦੇ ਜਾਂਦੇ ਆ।
ਪ੍ਰੈਸ਼ਰ ਹੈ, ਇਸ ਵਾਰ ਵੀ ਪਾਉਣਗੇ ਫਿਰ ਤਾਂ ਉਹ।
ਹਿੰਦੁਸਤਾਨ ਦੇ ਵਿੱਚੋਂ ਕਵਰ ਨਹੀਂ ਹੁੰਦਾ। ਇਸ ਕਰਕੇ ਅਸੀਂ ਕਹਿੰਦੇ ਆ ਵੀ WTO ਚੋਂ ਬਾਹਰ ਜਿੰਨੀ ਛੇਤੀ ਆ ਜਾਊਗਾ ਸਾਡਾ ਮੁਲਕ, ਉਨੀ ਛੇਤੀ ਸਾਡੀ ਹੈ।
ਇਹ ਪੋਸੀਬਲ ਹੈ ਵੈਸੇ ਬਾਹਰ ਆ ਜਾਊਗਾ?
ਹਾਂ, ਪੋਸੀਬਲ ਹੈ। ਅਜੇ ਕਈ ਮੁਲਕ ਨਹੀਂ ਵਿੱਚ ਆ। ਚੀਨ ਬੜੀ ਦੇਰ ਬਾਅਦ ਆਇਆ ਸੀ।
ਅੱਛਾ।
ਹਾਂ, ਆਇਆ ਤਾਂ ਹੈ ਬਾਅਦ 'ਚ, ਪਰ ਬਹੁਤ ਵੇਫ ਆ ਕੇ ਕਰਕੇ ਸਾਰਾ ਕੁਝ ਸੈੱਟ ਕਰਕੇ। ਸੋ ਅਸੀਂ ਅੱਜ ਜਿਹੜਾ ਬਹੁਤ ਜ਼ੋਰ ਦਿੰਦੇ ਹਾਂ, ਅੱਜ ਦੀ ਮੀਟਿੰਗ 'ਚ ਵੀ ਇਹਦਾ ਜ਼ਿਕਰ ਹੋਇਆ, WTO ਸਾਡੇ ਕਿਸਾਨਾਂ ਦੇ ਵਿਰੁੱਧ ਆ, ਸਾਡੇ ਕੰਟਰੀ ਦੇ ਵਿਰੁੱਧ ਆ, ਸਾਡੇ ਟ੍ਰੇਡ ਦੇ ਵਿਰੁੱਧ ਆ, ਸਾਡੇ ਆਮ ਜਿਹੜੇ ਕੰਜ਼ਿਊਮਰ ਆ ਉਹਨਾਂ ਦੇ ਵਿਰੁੱਧ ਆ, ਸਾਡੇ ਗਰੀਬਾਂ ਦੇ ਵਿਰੁੱਧ ਆ, ਦਲਿਤਾਂ ਦੇ ਵਿਰੁੱਧ ਆ। ਉਹਦੇ ਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ। ਅਸੀਂ 26 ਤਰੀਕ ਨੂੰ ਇਹਦੇ ਵੱਡੇ ਵੱਡੇ ਪੁਤਲੇ ਬਣਾਵਾਂਗੇ। WTO ਚੱਲਣਾ ਤਾਂ 26, 27, 28 ਕੋ ਇੱਕ ਦੋ, ਪਰ ਅਸੀਂ ਮਾਰਕ ਜਿਹੜਾ 26 ਤਰੀਕ ਦਾ ਕੀਤਾ। ਇਸ ਕਰਕੇ WTO ਬਹੁਤ ਘਾਤਕ ਹੈ, ਇਹਦੇ ਚੋਂ ਸਾਨੂੰ ਬਾਹਰ ਆਉਣਾ ਚਾਹੀਦਾ।
ਧੰਨਵਾਦ ਜੀ ਗੱਲਬਾਤ ਕਰਨ ਲਈ, ਸਮਝਾਉਣ ਦੇ ਲਈ ਧੰਨਵਾਦ।
Thank you ਜੀ, Thank.
ਤਾਂ ਜਿਹੜਾ WTO ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਇਸ ਦੇ ਵਿੱਚੋਂ ਬਾਹਰ ਆਉਣ ਦੀ ਮੰਗ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਜਿਹੜੇ MSP ਹੈਗੀ ਆ ਉਹ ਨਹੀਂ ਦੇਣ ਦਿੰਦੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹਦੇ ਕਰਕੇ ਕਿਸਾਨਾਂ ਦਾ ਨੁਕਸਾਨ ਹੁੰਦਾ। ਤਾਂ ਇਹ ਲਗਾਤਾਰ ਮੰਗ ਕੀਤੀ ਜਾ ਰਹੀ ਕਿ WTO ਦੇ ਵਿੱਚੋਂ ਜਿਹੜੀ ਇਹ ਇੰਡੀਆ ਹੈਗਾ ਆਪਣੀ ਮੈਂਬਰਸ਼ਿਪ ਖਤਮ ਕਰਾਏ ਅਤੇ ਇੱਥੋਂ ਬਾਹਰ ਆਏ ਤਾਂ ਕਿ ਕਿਸਾਨਾਂ ਦਾ ਕੋਈ ਫਾਇਦਾ ਕੀਤਾ ਜਾ ਸਕੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.